ਹਾਂਜੀ, ਸਤਿਕਾਰਯੋਗ ਦਰਸ਼ਕ ਵੀਰੋ, ਮੈਂ Lakhwinder sandhu ਸੀਰ ਵਾਲੀ। ਤੁਸੀਂ ਮੇਰੇ ਨਾਲ ਵੇਖ ਰਹੇ ਹੋ ਤਸਵੀਰਾਂ। ਇਹ ਭੰਗੇਵਾਲ ਤੋਂ ਰਸਤਾ ਜਾਂਦਾ ਜੀ ਜਗਤ ਸਿੰਘ ਵਾਲਾ, ਜਿਹੜਾ ਅੱਗੇ ਜਾ ਕੇ ਕਾਨੇ ਵਾਲੀ ਤੇ ਮਕੰਦੇ ਵਾਲੀ ਦੀ ਸੜਕ ਨੂੰ ਜੋੜਦਾ ਹੈ। ਤੇ ਤੁਹਾਨੂੰ ਮੈਂ ਦੂਜੇ ਪਾਸੇ ਦੀ ਤਸਵੀਰ ਵਿਖਾਉਣਾ ਕਿ ਇਹ ਰਸਤਾ ਜਾਂਦਾ ਜੀ ਭੰਗੇ ਵਾਲਾ। ਅੱਗੇ ਤੁਸੀਂ ਕੋਈ ਗਾਜ ਤੇ ਜਾ ਕੇ ਵੇਖੋ ਕਿ ਸੜਕ ਬਣੀ ਹੋਈ ਆ ਤੇ ਸੜਕ ਦੀ ਉਚਾਈ ਵੇਖੋ ਵੀ ਕਿੰਨੀ ਆ। ਬਣਾਉਣ ਵਾਲੇ ਜਦੋਂ ਬਣਾਈ ਆ, ਮੰਨ ਲਓ ਇਹ ਠੇਕੇਦਾਰ ਜਿਹੜੇ ਨੇ ਬਣਾਈ ਆ ਜਾਂ ਜਿਸ ਸੰਬੰਧ ਤੇ ਮਹਿਕਮੇ ਨੇ ਬਣਾਈ ਆ, ਉਹਨਾਂ ਦੀ ਬੜੀ ਵੱਡੀ ਅਣਗਹਿਲੀ ਸੀ ਕਿ ਕਿੰਨੀ ਉਚਾਈ ਤੇ ਸੜਕ ਬਣਾਤੀ ਆ। ਚਲੋ, ਉਸ ਤੋਂ ਬਾਅਦ ਹਾਦਸੇ ਕਈ ਹੋਏ ਇੱਥੇ, ਕਈ ਟਰੈਕਟਰ ਟਰਾਲੀਆਂ ਪਲਟੀਆਂ ਤੇ ਕਈ ਵੱਡੇ ਵਹੀਕਲ ਵੀ ਪਲਟੇ ਇੱਥੇ। ਜਦੋਂ ਕਿ ਮੰਡੀ ਬੋਰਡ ਦਾ ਕੰਮ, ਮੰਡੀ ਦਾ ਸੀਜ਼ਨ ਸੀ, ਉਦੋਂ ਵੱਡੇ ਵਹੀਕਲ ਵੀ ਪਲਟੇ ਆ। ਤੇ ਇਹਨੂੰ ਚੱਕਣ ਦਾ ਠੇਕਾ ਹੋ ਗਿਆ ਸੀ, ਇਸ ਸੜਕ ਨੂੰ ਚੱਕਣ ਦਾ ਠੇਕਾ ਹੋ ਗਿਆ ਸੀ, ਨੀਵੀਂ ਕਰਨ ਦਾ। ਕਿਸੇ ਕਾਰਨ ਉਹ ਠੇਕੇਦਾਰ ਵਿਚਾਲੇ ਛੱਡ ਕੇ ਦੱਸਦੇ ਵੀ ਭੱਜ ਗਿਆ। ਉਹਦੇ ਕਾਰਨ ਇਹ ਸੜਕ ਅਜੇ ਅਧੂਰੀ ਪਈ ਆ। ਅਸੀਂ ਮਾਨਯੋਗ ਮੰਡੀ ਬੋਰਡ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸੜਕ ਆ ਚਾਰ ਪੰਜ ਪਿੰਡਾਂ ਨੂੰ ਜੋੜਦੀ ਆ ਤੇ ਖਾਸ ਕਰਕੇ ਜਿਹੜਾ ਢਾਣੀਆਂ ਨੇ ਜਿਹੜੀਆਂ, ਇੱਥੇ ਇੱਕ ਵੱਖਰੀ ਪੰਚਾਇਤ ਬਣੀ ਹੋਈ ਹੈ, ਉਹ ਪੰਚਾਇਤ ਇਸ ਨਾਲ ਸੰਬੰਧਿਤ ਹੈ ਢਾਣੀਆਂ ਨਾਲ। ਤੇ ਸਾਡੇ ਨਾਲ ਤੁਸੀਂ ਵੇਖ ਰਹੇ ਹੋ ਇੱਕ ਜ਼ਿਮੀਂਦਾਰ ਇੱਥੇ ਖੇਤ ਦਾ ਗੁਆਂਢੀ ਆ ਤੇ ਉਹਨੂੰ ਪੁੱਛਦੇ ਆ ਵੀ ਇਹ ਸੜਕ ਬਾਰੇ ਉਹ ਜ਼ਿਆਦਾ ਜਾਣਕਾਰੀ ਰੱਖਦੇ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਹਾਂਜੀ ਭਰਾ ਜੀ, ਇਹ ਜਿਹੜੀ ਸੜਕ ਜਿਹੜੀ ਆ, ਇਹਦਾ ਮੰਨ ਲਓ ਜਿਹੜਾ ਨਾ ਬਣਨ ਦਾ ਕੀ ਕਾਰਨ ਆ?
ਇਹਦਾ 680 ਮੀਟਰ ਦਾ ਠੇਕਾ ਹੋਇਆ ਸੀਗਾ ਜੀ।
ਹਾਂਜੀ।
ਤੇ ਠੇਕੇਦਾਰ ਉਧਰੋਂ ਮਕੰਦੇ ਵਾਲੇ ਸਿਵੇ ਵਾਲੇ ਪਾਸੋਂ ਲੱਗਿਆ ਸੀ ਚੱਕਣ।
ਹਾਂਜੀ ਸਰ।
ਤੇ ਉਹਨੇ ਇੱਥੋਂ ਤੱਕਰ ਤਾਂ ਪ੍ਰੀਮਿਕਸ ਵੀ ਉੱਤੋਂ ਪੱਟਤਾ।
ਹਾਂਜੀ ਹਾਂਜੀ।
ਤੇ 2 ਕਿੱਲੇ ਤਾਂ ਪ੍ਰੀਮਿਕਸ ਪੱਟਣ ਕੰਨੀਓਂ ਹੀ ਛੱਡ ਗਿਆ।
ਜੀ।
680 ਮੀਟਰ ਦੇ ਵਿੱਚੋਂ।
ਹਾਂਜੀ ਹਾਂਜੀ।
ਤੇ ਦੂਜੇ ਜਿਹਦੇ ਚੋਂ ਪ੍ਰੀਮਿਕਸ ਪੱਟਿਆ ਸੀ, ਉਹਦੇ ਵਿੱਚੋਂ 2 ਕਿੱਲੇ ਵਾਟ ਉਹਨੇ ਮਿੱਟੀ ਚੱਕੀ ਹੈ।
ਹਾਂਜੀ, ਹਾਂਜੀ।
ਤੇ ਦੂਜੀ ਮਿੱਟੀ ਚੱਕਣ ਤੋਂ ਵੀ ਭੱਜ ਗਿਆ।
ਮੰਨ ਲਓ ਕਿ ਉਹ ਜਿਹੜਾ ਠੇਕਾ ਹੋਇਆ ਸੀ ਇਹਨੂੰ ਨੀਵਾਂ ਕਰਨ ਦਾ, ਉਹ ਵਿੱਚੇ ਛੱਡ ਗਿਆ।
ਨੀਵਾਂ ਕਰਨ ਵਿੱਚੇ ਛੱਡ ਕੇ ਭੱਜ ਗਿਆ ਉਹ।
ਠੀਕ ਆ ਜੀ।
ਰੱਬ ਜਾਣੇ ਪੈਸੇ ਲੈ ਗਿਆ ਮਹਿਕਮੇ ਤੋਂ, ਰੱਬ ਜਾਣੇ ਨਹੀਂ ਲੈ ਗਿਆ।
ਹਾਂਜੀ, ਚਲੋ ਉਹ ਤਾਂ ਮਹਿਕਮੇ ਦਾ ਵਿਸ਼ਾ ਰਹਿ ਗਿਆ ਵੀ ਆਪਣਾ ਕੰਮ ਜਿਹੜਾ ਵਿੱਚੇ ਛੱਡ ਗਿਆ ਤੇ ਉਹਦੀ ਵਜ੍ਹਾ ਕਾਰਨ ਜਿਹੜੀ ਆਪਣੀ ਬਣਨ ਵਾਲੀ ਸੜਕ ਇਹ ਰੁਕੀ ਖੜੀ ਆ। ਉਹਦੀ ਵਜ੍ਹਾ ਕਰਕੇ ਜੇ ਤਾਂ ਚੱਕ ਲੈਂਦਾ, ਉਦੋਂ ਦੀ ਸੜਕ ਬਣ ਜਾਣੀ ਸੀ।
ਹਾਂ, ਫਿਰ ਤਾਂ ਬਣ ਜਾਣੀ ਸੀ। ਹਾਂਜੀ।
ਇਹ ਮਿੱਟੀ ਨਾ ਚੱਕਣ ਕਾਰਨ ਆਪਣੀ ਸੜਕ ਅਜੇ ਰੁਕੀ ਖੜੀ ਆ। ਤੇ ਮਾਨਯੋਗ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਗੱਲਾਂ ਨੂੰ ਮੁੱਖ ਧਿਆਨ ਰੱਖਦੇ ਹੋਏ ਜਿਹੜੀ ਆ ਉਚਾਈ ਆ ਇਹਨੂੰ ਨੀਵਾਂ ਕਰੋ ਜਾਂ ਕਿਸ ਤਰੀਕੇ ਨਾਲ ਕਰੋ, ਇਹਨਾਂ ਜੁੜਦੀਆਂ ਢਾਣੀਆਂ ਨੂੰ ਜਿਹੜੀ ਆ ਸੁਵਿਧਾ ਜਿਹੜੀ ਆ, ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਤੇ ਗੌਰ ਕਰੋਗੇ ਤੇ ਸੁਵਿਧਾ ਜਿਹੜੀ ਜ਼ਰੂਰ ਦਿੱਤੀ ਜਾਵੇ। ਧੰਨਵਾਦ। ਮੈਂ Lakhwinder sandhu ਸੀਰ ਵਾਲੀ।